ਗੱਲ ਹੀ ਬਣ ਗਈ ਸੀ, ਹਨਾ ਕਿ ਨਹੀਂ? ਇਹ ਇੱਥੇ ਰੱਖ ਦਿਓ, ਇਹਦੇ ਵਿੱਚ ਪਾ ਦਿਆਂਗੇ ਨਾ।
ਉੱਥੇ ਪਾ ਦਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਹਾਂ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਜੀ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਬਹੁਤ ਵਧੀਆ ਜੀ ਸਾਥ ਦੇ ਰਹੇ ਹੋ ਜੀ, ਤੇ ਇਸੇ ਤਰ੍ਹਾਂ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ ਜੀ ਆਪਾਂ ਨੂੰ, ਤੇ ਅੱਗੇ ਵੀ ਇਸੇ ਤਰ੍ਹਾਂ ਦੀ ਭੈਣ ਨੂੰ ਸਪੋਰਟ ਕਰਦੇ ਰਹੋ ਜੀ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਮੈਂ ਤੁਹਾਨੂੰ ਕੱਲ੍ਹ ਦੱਸਿਆ ਹੀ ਸੀਗਾ ਨਾ ਜੀ, ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਆਪਾਂ ਕੱਪੜੇ ਲੈ ਕੇ ਆਏ ਸੀਗੇ, ਤੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਕੱਪੜੇ ਦਿਖਾਉਂਦੇ ਹਾਂ ਤੁਹਾਨੂੰ। ਇਸ ਤਰ੍ਹਾਂ ਦੀ ਕਮੀਜ਼ ਹੈ ਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ ਜੀ ਉੱਪਰ ਇਹਦੇ, ਤੇ ਇਹ ਸਲਵਾਰ ਹੈ ਜੀ। ਬਿਲਕੁਲ ਕਾਟਨ ਦਾ ਸੂਟ ਹੈ ਜੀ। ਤੇ ਇਹਦੇ ਨਾਲ ਦੁਪੱਟਾ ਰਹੂਗਾ ਜੀ, ਦੁਪੱਟੇ ਦੇ ਉੱਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ। ਤੇ ਇਹ ਸੂਟ ਰਹੂਗਾ ਜੀ ਆਪਣਾ 800 ਰੁਪਏ ਦੀ ਰੇਂਜ ਦੇ ਵਿੱਚ। ਜੇ ਕਿਸੇ ਮੇਰੀ ਭੈਣ ਨੇ ਮੰਗਵਾਉਣਾ, 100 ਰੁਪਇਆ ਸ਼ਿਪਿੰਗ ਖਰਚਾ ਲੱਗੂਗਾ ਜੀ, ਚਾਰਜ ਪਾਰਸਲ ਦਾ ਜੀ। 900 ਦੇ ਵਿੱਚ ਤੁਹਾਡੇ ਘਰੇ ਸੂਟ ਪਹੁੰਚਦਾ ਹੋਊਗਾ ਜੀ। ਜੇ ਕਿਸੇ ਮੇਰੀ ਭੈਣ ਨੇ ਲੈਣਾ ਤਾਂ ਤੁਸੀਂ ਇਸ ਤਰ੍ਹਾਂ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੇ ਤੁਸੀਂ ਸੂਟ ਸਾਥੋਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਇੱਕ ਆਪਾਂ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਹੈ ਜੀ, ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਇਹ ਵਾਲਾ ਰੰਗ ਹੈ ਜੀ, ਇਸ ਤਰ੍ਹਾਂ ਇਹ ਦੁਪੱਟਾ ਹੈ ਜੀ ਇਹਦੇ ਨਾਲ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ ਤੇ ਤੁਸੀਂ ਮੰਗਵਾ ਸਕਦੇ ਹੋ ਆਪਣੇ WhatsApp number ਤੇ ਗੱਲ ਕਰਕੇ।
ਇਹ ਦੋ ਸੂਟ ਆਪਾਂ ਆਪਦੇ ਵਾਸਤੇ ਬਣਾ ਕੇ ਲਿਆਏ ਜੀ, ਮੈਚਿੰਗ ਹੈ। ਇਹ ਵੀ ਕਾਟਨ ਦੇ ਹੀ ਆ। ਆਪਣੇ ਕੋਲ ਇਹਦੇ ਨਾਲ ਦੇ ਆਪਾਂ ਹੋਰ ਵੀ ਕੱਪੜੇ ਲਿਆਂਦੇ ਆ, ਉਹ ਤੁਹਾਨੂੰ ਆਪਾਂ ਕੱਲ੍ਹ ਦਿਖਾਵਾਂਗੇ। ਇਸ ਤਰ੍ਹਾਂ ਹੀ ਇਹਦਾ ਵੀ ਕਮੀਜ਼ ਬਣਾ ਸਕਦੇ ਹਾਂ, ਇਹਦਾ ਵੀ ਬਣਾ ਸਕਦੇ ਹਾਂ, ਜਿਵੇਂ ਮਰਜ਼ੀ ਕਰ ਸਕਦੇ ਨੇ। ਇਹਦੇ ਵਿੱਚ ਆਲ ਓਵਰ ਵੀ ਮਿਲ ਜੂਗਾ ਇਸ ਤਰ੍ਹਾਂ ਦਾ ਸੂਟ, ਇਸ ਤਰ੍ਹਾਂ ਦਾ ਵੀ ਆਲ ਓਵਰ ਮਿਲ ਜੂਗਾ, ਜਿਹੜਾ ਤੁਸੀਂ ਚਾਹੋ ਲੈ ਸਕਦੇ ਹੋ। ਇਹ ਆਪਣੇ ਕੋਲ ਦੁਪੱਟਾ ਸੀਗਾ ਪਿੰਕ ਕਲਰ ਦਾ, ਤਾਂ ਹੀ ਫਿਰ ਆਪਾਂ ਇਹ ਲਿਆ। ਪਿਓਰ ਦਾ ਦੁਪੱਟਾ ਸੀਗਾ ਜੀ, ਬਹੁਤ ਸੋਹਣਾ। ਪਿਓਰ ਇਸ ਤਰ੍ਹਾਂ। ਇਹ ਵੀ ਸੰਤਰੀ ਹੈ, ਤੇ ਇਹ ਵੀ ਮੈਚਿੰਗ ਹੈ, ਇਹ ਵੀ ਕਾਟਨ ਦੇ ਵਿੱਚ ਹੈ, ਬਹੁਤ ਸੋਹਣੀ ਕਾਟਨ ਹੈ ਇਹ। ਜੇ ਕਿਸੇ ਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਮੰਗਵਾ ਸਕਦੇ ਹੋ। ਤੇ ਇਹਦਾ ਵੀ ਆਪਣੇ ਕੋਲ ਦੁਪੱਟਾ ਸੀਗਾ, ਆਪਾਂ ਤਾਂ ਇਹ ਰੰਗ ਲਿਆ ਵੀ ਦੁਪੱਟਿਆਂ ਨਾਲ ਚਲੋ ਘਰੇ ਸਰ ਜੂਗਾ। ਦੁਪੱਟੇ ਤਾਂ ਕਈ ਵਾਰ ਆਪਾਂ ਇੱਧਰੋਂ ਉੱਧਰੋਂ ਸੂਟਾਂ ਨਾਲ ਵੀ ਇਹ ਸੌਦਾ ਕਰ ਲੈਂਦੇ ਹਾਂ, ਕਰ ਲੈਂਦੇ। ਜੇ ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੰਗਵਾ ਸਕਦੇ ਹੋ ਤੇ ਆਪਣੇ WhatsApp number ਤੇ ਤੁਸੀਂ ਗੱਲ ਜਦੋਂ ਮਰਜ਼ੀ ਕਰ ਸਕਦੇ ਹੋ। ਤੇ ਆਪਾਂ ਜਿਹੜੇ ਤੁਹਾਨੂੰ ਸੂਟ ਵਿਖਾਤੇ ਜੀ, ਇਹਨਾਂ ਦੇ ਜਿਹੜੇ ਤੁਹਾਨੂੰ ਬਾਅਦ ਚ ਵਿਖਾਏ ਆ, ਪਹਿਲਾਂ ਵਿਖਾਏ ਆ, ਉਹ ਵੀ ਸੂਟ 600 ਦਾ ਰਹੂਗਾ ਜੀ। ਉਹ ਸੂਟ ਬਿਨਾਂ ਚੁੰਨੀ ਤੋਂ 600 ਦਾ ਰਹੂਗਾ। ਜੇ ਤੁਸੀਂ ਚੁੰਨੀ ਨਾਲ ਲਵਾ ਕੇ ਮੰਗਵਾਉਣੀ ਤਾਂ ਚੁੰਨੀ ਦੇ ਪੈਸੇ ਅਲੱਗ ਲੱਗ ਜਾਣਗੇ ਜੀ, ਤੇ 100 ਰੁਪਈਆ ਐਕਸਟਰਾ ਖਰਚਾ ਲੱਗੂਗਾ ਜੀ ਪਾਰਸਲ ਦਾ। ਤੇ ਜੇ ਤੁਸੀਂ ਕੋਈ ਵੀ ਸੂਟ ਲੈਣਾ ਆਪਣੇ ਨਾਲ, ਹੈ ਨਾ, WhatsApp ਤੇ ਗੱਲ ਕਰਕੇ ਤੁਸੀਂ ਫੋਟੋ ਮੰਗਵਾ ਸਕਦੇ ਹੋ, ਗੱਲ ਕਰਕੇ ਸੂਟ ਮੰਗਵਾ ਸਕਦੇ ਹੋ। ਤੇ ਕਈ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਵੀ ਐਡਰੈਸ ਤੇ ਜੀ ਆਏਂ ਆ ਨਾ ਜੀ, ਜ਼ਿਲ੍ਹਾ ਤਾਂ ਸਾਡਾ ਬਠਿੰਡਾ ਤੇ ਪਰ ਆਫਲਾਈਨ ਕੱਪੜਾ ਅਸੀਂ ਘੱਟ ਸੇਲ ਕਰਦੇ ਹਾਂ, ਜਿਹੜੇ ਸਾਡੇ ਬਾਹਰ ਦੇ ਕਸਟਮਰ ਆ। ਤੇ ਪਿੰਡ ਵਾਲਿਆਂ ਵਾਸਤੇ ਆਫਲਾਈਨ ਆ ਤੇ ਉਸ ਕੋਰੀਅਰ ਕਰਕੇ ਤੁਸੀਂ ਮੰਗਵਾ ਸਕਦੇ ਹੋ, ਹੈ ਨਾ ਜੀ, ਜਿਹੜੇ ਵੀ ਤੁਸੀਂ ਫੋਨ ਤੇ ਗੱਲ ਕਰੋਗੇ। ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਣਾ ਕੱਪੜਾ ਜਾਂ ਕੋਈ ਮਾੜਾ ਹੋਊਗਾ ਜਾਂ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਹੈ। ਵਧੀਆ ਆਪਾਂ ਚੀਜ਼ ਵੇਚਦੇ ਹਾਂ ਜੀ ਤੇ ਵਧੀਆ ਜ਼ਿੰਮੇਵਾਰੀ ਵਾਲਾ। ਜੇ ਕਿਸੇ ਨੇ ਸਿਲਾਈ ਕਰਾ ਕੇ ਮੰਗਵਾਉਣਾ, ਤੁਸੀਂ ਨਾਪ ਦੇ ਕੇ ਤੇ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ ਜੀ, ਹੈ ਨਾ। ਬਾਕੀ ਜੀ ਤੁਸੀਂ ਬਹੁਤ ਚਿਰ ਤੋਂ ਸਾਰੀਆਂ ਵੀਡੀਓ ਵੇਖਦੇ ਆ, ਕੋਈ ਇਹੋ ਜਿਹੀ ਆਪਣੀ ਗੱਲ ਨਹੀਂ ਹੈਗੀ। ਕੱਪੜੇ ਦਾ ਕੰਮ ਆਪਾਂ ਨੂੰ 6-7 ਸਾਲ ਹੋ ਗਏ ਜੀ ਆਪਾਂ ਨੂੰ ਕੱਪੜੇ ਦਾ ਕੰਮ ਹੀ ਕਰਦੇ ਨੂੰ। ਤੇ ਚੈਨਲ ਨੂੰ ਜਿਹੜੇ ਨਵੇਂ ਮੇਰੇ ਭੈਣ ਭਰਾ ਜੁੜਦੇ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਸਾਰੀਆਂ ਵੀਡੀਓ ਜਲਦੀ ਆ ਸਕਣ। ਬਾਕੀ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਤੇ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਸਾਰੇ ਵਧੀਆ ਚੜ੍ਹਦੀ ਕਲਾ ਵਿੱਚ ਰਹਿਣ, ਪਰਮਾਤਮਾ ਸਾਰਿਆਂ ਦੀਆਂ ਆਸਾਂ ਉਮੀਦਾਂ ਪੂਰੀਆਂ ਕਰੇ। ਚਲੋ ਜੀ, ਫਿਰ ਕਰਦੇ ਹਾਂ ਬਲੌਗ the and ਆਪਾਂ ਇੱਥੇ ਹੀ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ ਤੇ ਕਮੈਂਟ ਕਰ ਦਿਆ ਕਰੋ ਜੀ। ਬਾਕੀ ਵਧੀਆ ਜੀ, ਠੀਕ ਠਾਕ ਆ। ਤੇ ਬਾਕੀ ਜੇ ਕਿਸੇ ਨੂੰ ਕੋਈ ਮੈਸੇਜ ਕਰਨਾ ਹੁੰਦਾ ਜੀ, WhatsApp ਤੇ ਕਰ ਸਕਦੇ ਜੀ, ਆਪਣਾ ਨੰਬਰ ਵੀਡੀਓ ਦੇ ਵਿੱਚ ਹੁੰਦਾ ਹੀ ਹੈ। ਤਾਂ ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।